ਅੰਦਰ ਦੀ ਤਪਤ ਬੁਝ ਗਈ ਹੈ। ਕਿਸ ਤਰ੍ਹਾਂ ਬੁਝੀ? ਬਿਨਸ ਗਇਓ ਤਾਪ ਸਭ ਸਹਸਾ, ਗੁਰ ਸ਼ੀਤਲ ਮਿਲਿਓ ਸਹਿਜ ਸੁਭਾਏ। ਕਹਿੰਦੇ ਇਹ ਤਪਤ ਪਤਾ ਕਦ ਬੁਝੀ? ਗੁਰੂ ਸ਼ੀਤਲ ਜਦ ਮਿਲਿਓ ਸਹਿਜ ਸੁਭਾਏ, ਸਹਿਜ ਹੀ ਮਿਲ ਗਿਆ। ਗੁਰੂ ਜਦ ਕਿਰਪਾ ਕਰਦਾ ਹੈ ਨਾ ਤੇ ਬੜਾ ਸੌਖਾ ਮਿਲ ਜਾਂਦਾ ਹੈ, ਨਹੀਂ ਤੇ ਗੁਰੂ ਨੂੰ ਪ੍ਰਾਪਤ ਕਰਨਾ ਬਹੁਤ ਔਖਾ ਹੈ। ਪਰ ਇੱਥੇ ਕਿਹਾ ਜਾ ਰਿਹਾ ਤਪਤ ਬੁਝੀ ਗੁਰ ਸ਼ਬਦੀ, ਗੁਰੂ ਦੇ ਸ਼ਬਦ ਕਰਕੇ। ਇਹ ਤਪਤ ਕੈਸੀ ਹੈ? ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਪਰ ਇਹ ਕਦ ਤਪਦਾ ਹੈ ਮਨ? ਜਾਂ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜਿੱਥੋਂ ਬਾਣੀ ਵਿਸਰ ਗਈ ਨਾ, ਸਮਝੋ ਕੋਹੜ ਦੇ ਰੋਗੀ ਵਾਂਗ ਉਹ ਮਨੁੱਖ ਵਿਲਕਦਾ ਹੈ, ਤਪਦਾ ਹੈ। ਹੁਣ ਇਹ ਤਪਤ ਤਪ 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 ਲੋਹੇ ਲੋਹੇ ਹਾਥ ਮਰੋਰੋਂ, ਬਾਵਲ ਹੋਈ ਸੋ ਸ਼ਹ ਲੋਰੋਂ। ਬਾਬਾ ਫਰੀਦ ਸਾਹਿਬ ਜੀ ਵੀ ਤਪ ਰਹੇ ਸਨ, ਪਰ ਜਦ ਪਤੀ ਵਾਹਿਗੁਰੂ ਮਿਲਿਆ ਤਪਤ ਬੁਝ ਗਈ। ਇਹ ਅੰਦਰ ਦੀ ਤਪਤ ਨੂੰ ਪਤਾ ਕਿਸ ਤਰ੍ਹਾਂ ਬੁਝਾ ਸਕਦੇ ਹੋ? ਬਾਹਰ ਅੱਗ ਬਲ ਰਹੀ ਹੈ, ਪਾਣੀ ਪਾ ਦਿਓ ਬੁਝ ਜਾਂਦੀ ਹੈ, ਪਰ ਅੰਦਰ ਜੋ ਅੱਗ ਬਲ ਰਹੀ ਹੈ ਨਾ, ਈਰਖਾ ਦੀ, ਹੋਰ ਵਿਕਾਰਾਂ ਦੀ, ਇਹ ਬਾਣੀ ਨਾਲ ਬੁਝਦੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਗੁਰੂ ਕਿਹੜਾ ਹੈ ਜੋ ਸਾਹਿਬ ਕਹਿ ਰਹੇ ਨੇ ਤਪਤ ਬੁਝੀ ਗੁਰ ਸ਼ਬਦੀ ਮਾਏ, ਤੇ ਜੋ ਕਿਹਾ ਬਿਨਸ ਗਇਓ ਤਾਪ ਸਭ, ਤਾਪ ਤੇ ਦੂਰ ਹਟ ਗਿਆ ਸਹਸਾ। ਇੱਥੇ ਤਾਪ ਸ਼ਬਦ ਵੀ ਬਹੁਵਚਨ ਹੈ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਤੁਸੀਂ ਜਦ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਕਰਦੇ ਹੋ ਨਾ, ਤੇ ਜਿੱਥੇ ਹੈਡਿੰਗ 'ਚ ਜਪ ਸ਼ਬਦ ਲਿਖਿਆ ਹੈ, ਉਹ ਬਾਣੀ ਦਾ ਨਾਮ ਹੈ, ਉੱਥੇ ਜੱਜਾ ਪੱਪਾ ਪੱਪੇ ਨੂੰ ਔਂਕੜ ਹੈ, ਉਹ ਇੱਕ ਵਚਨ। ਤੇ ਜਿੱਥੇ ਤੁਸੀਂ ਪੜ੍ਹਦੇ ਹੋ ਅਸੰਖ ਜਪ ਅਸੰਖ ਭਾਉ, ਉੱਥੇ ਦੇਖਣਾ ਪਾਠ ਜੱਜਾ ਤੇ ਪੱਪਾ ਔਂਕੜ ਨਹੀਂ ਹੈ, ਉਹ ਬਹੁਵਚਨ ਹੈ। ਇੱਥੇ ਵੀ ਤਾਪ ਦੇ ਪੱਪੇ ਥੱਲੇ ਔਂਕੜ ਨਹੀਂ ਹੈ, ਨਹੀਂ ਤੇ ਹੁੰਦਾ ਇੱਕ ਤਾਪ। ਇੱਥੇ ਕਹਿੰਦੇ ਜਿੰਨੇ ਪ੍ਰਕਾਰ ਦੇ ਵੀ ਤਾਪ ਨੇ ਨਾ ਤੇ ਸਹਸੇ ਨੇ, ਉਹ ਮਿਟ ਗਏ। ਕਿਸ ਤਰ੍ਹਾਂ ਮਿਟੇ? ਗੁਰ ਸ਼ੀਤਲ ਮਿਲਿਓ ਸਹਿ ਸੁਭਾਏ। ਗੁਰੂ ਸ਼ੀਤਲ ਜਦ ਮਿਲ ਪਿਆ। ਆਪਾਂ ਅਰਦਾਸ ਕਰਦੇ ਹੁੰਦੇ ਆ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਇਹ ਤਿੰਨ ਤਾਪ ਕਿਹੜੇ ਨੇ? ਆਦ ਬਿਆਦ ਉਪਾਦ।
ਆਧ ਉਸ ਨੂੰ ਕਿਹਾ ਜਾਂਦਾ, ਉਹ ਤਾਪ ਹੈ ਜੋ ਬੰਦਾ ਕੋਈ ਵੀ ਕੰਮ ਕਰਨਾ ਚਾਹਵੇ, ਜਿਸ ਕੰਮ ਵਿੱਚ ਵੀ ਹੱਥ ਪਾਵੇ, ਉਹ ਕੰਮ ਸਿਰੇ ਚੜ੍ਹੇ ਹੀ ਨਾ, ਹਰ ਜਗ੍ਹਾ ਫੇਲ ਹੋਵੇ ਤੇ ਉਹਦੇ ਕਰਕੇ ਉਹ ਦੁਖੀ ਹੁੰਦਾ ਹੈ। ਮੈਂ ਜਿਸ ਵਿੱਚ ਵੀ ਹੱਥ ਪਾਉਂਦਾ ਖੇਹੂ ਸੇਤੀ ਰਲ ਗਿਆ। ਜੋ ਸੋਨੇ ਨੂੰ ਹੱਥ ਪਾਏ, ਸੋਨੇ ਨੂੰ ਵੀ ਬੰਦਾ ਹੱਥ ਪਾਵੇ ਕਹਿੰਦੇ ਮਿੱਟੀ ਹੋ ਜਾਂਦਾ, ਸੁਆਹ ਹੋ ਜਾਂਦੀ ਹੈ। ਇਹੋ ਜਿਹਾ ਬੰਦਾ ਤੜਪਦਾ ਹੈ, ਕੋਈ ਕੰਮ ਸਿਰੇ ਨਹੀਂ ਚੜ੍ਹਦਾ। ਉਹਦੇ ਕਰਕੇ ਜੋ ਰਾਤ ਦਿਨ ਤਪਦਾ ਹੈ ਨਾ, ਉਹਨੂੰ ਆਧ ਕਿਹਾ ਜਾਂਦਾ ਹੈ। ਦੂਜਾ ਤਾਪ ਹੈ ਬਿਆਧ। ਸਰੀਰ ਨੂੰ ਕੋਈ ਰੋਗ ਲੱਗ ਜਾਵੇ, ਉਸ ਰੋਗ ਕਰਕੇ ਹਰ ਵੇਲੇ ਬੰਦਾ ਬਿਲਕਦਾ ਰਵੇ, ਦੁਖੀ ਹੁੰਦਾ ਰਵੇ, ਉਹਨੂੰ ਕਿਹਾ ਜਾਂਦਾ ਹੈ ਬਿਆਧ ਰੋਗ ਤਾਪ। ਤੇ ਤੀਜਾ ਤਾਪ ਹੈ ਉਪਾਧ। ਵੀ ਤੁਸੀਂ ਕਿਸੇ ਨਾਲ ਝਗੜਾ ਪਾਉਣਾ ਨਹੀਂ ਚਾਹੁੰਦੇ, ਪਰ ਤੁਹਾਡਾ ਕੋਈ ਗੁਆਂਢੀ, ਕੋਈ ਮਿੱਤਰ, ਕੋਈ ਘਰ ਪਰਿਵਾਰ ਵਿੱਚੋਂ ਪਤਨੀ, ਪਤੀ, ਕੋਈ ਪੁੱਤਰ, ਕੋਈ ਬੇਟੀ ਹਰ ਵੇਲੇ ਝਗੜਾ ਪਾਈ ਰੱਖੇ, ਹਰ ਵੇਲੇ ਗਲ ਪਵੇ, ਉਹਦੇ ਕਰਕੇ ਜੋ ਤੁਸੀਂ ਦੁਖੀ ਹੁੰਦੇ ਹੋ। ਇਹ ਅੱਜ ਦੇ ਹਾਲਾਤ ਨੇ। ਹਰ ਘਰ ਵਿੱਚ, ਹਰ ਮੁਹੱਲੇ, ਨੇੜੇ ਤੇੜੇ ਪਿੰਡ ਵਿੱਚ ਕੋਈ ਨਾ ਕੋਈ ਨਾ ਇਹੋ ਜਿਹਾ ਤਾਪ ਹੁੰਦਾ ਹੈ ਜਿਹਦੇ ਬਾਰੇ ਬੰਦਾ ਕਹਿ ਹੀ ਦਿੰਦਾ ਕਿਹੋ ਜਿਹੀ ਉਪਾਧ ਚੰਬੜ ਗਈ ਹੈ, ਖੇੜਾ ਹੀ ਨਹੀਂ ਛੱਡਦੀ, ਪਿੱਛਾ ਹੀ ਨਹੀਂ ਛੱਡਦਾ। ਇਹਨੂੰ ਕਿਹਾ ਜਾਂਦਾ ਉਪਾਧ। ਸਤਿਗੁਰੂ ਕਹਿੰਦੇ ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਿਲ ਲਓ। ਦੇਖੋ ਗੁਰੂ ਕਿਹੜਾ ਹੈ? ਦਸਾਂ ਗੁਰੂਆਂ ਨੇ ਮਹਾਨ ਕਿਰਪਾ ਕਰਕੇ, ਉਦੋਂ ਵੀ ਗੁਰੂ ਨਾਲ ਕੋਈ ਆ ਕੇ ਮਿਲਦਾ ਸੀ, ਤਾਪ ਦੂਰ ਹੋ ਜਾਂਦੇ ਸੀ। ਦੀਪਾਲਪੁਰ ਦੇ ਕੋਹੜੀ ਦਾ ਤਾਪ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੂਰ ਕੀਤਾ, ਜੋ ਤਪ ਰਿਹਾ ਸੀ, ਵਿਲਕ ਰਿਹਾ ਸੀ। ਪ੍ਰੇਮਾ ਖੱਤਰੀ ਦਾ ਕੋਹੜ ਦਾ ਰੋਗ ਤੇ ਤਾਪ ਗੁਰੂ ਅਮਰਦਾਸ ਸਾਹਿਬ ਜੀ ਨੇ ਖਤਮ ਕੀਤਾ। ਕੀਰਤਪੁਰ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕੋਹੜੀ ਦਾ ਤਾਪ ਤਪਣਾ ਦੂਰ ਕੀਤਾ। ਪਰ ਦਸ ਗੁਰੂਆਂ ਨੇ ਸਾਨੂੰ ਕਿੱਥੇ ਪਹੁੰਚਾਇਆ? ਬਾਣੀ ਗੁਰੂ, ਗੁਰੂ ਹੈ ਬਾਣੀ, ਸ਼ਬਦ ਗੁਰੂ। ਅੱਜ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਜਾਂਦੇ ਹੋ, ਅਸਲ ਵਿੱਚ ਮਿਲਣਾ ਕਰਦੇ ਹੋ, ਤੇ ਸਾਹਿਬ ਕਹਿੰਦੇ ਇਹ ਤਾਪ ਦੂਰ ਹੋ ਜਾਂਦੇ ਨੇ, ਦੌੜਦਾ ਮਨ ਰੁਕ ਜਾਂਦਾ ਹੈ, ਇੱਕ ਥਾਂ ਟਿਕ ਜਾਂਦਾ ਏ। ਜਗਤ ਨੂੰ ਉਧਾਰਨ ਵਾਲਾ ਗੁਰੂ ਸੰਤ, ਉਹਦੇ ਦਰਸ਼ਨ ਕਰਨ ਕਰਕੇ ਮਨ ਰੱਜ ਜਾਂਦਾ ਹੈ, ਭੁੱਖਾਂ ਤੋਂ ਦੂਰ ਹੋ ਜਾਂਦਾ ਹੈ। ਜਨਮ ਦੋਖ ਪਰੇ ਮੇਰੇ ਪਾਛੇ, ਅਬ ਪਕਰੇ ਨਿਹਚਲ ਸਾਧੂ ਪਾਏ। ਕਹਿੰਦੇ ਜਨਮਾਂ ਜਨਮਾਂਤਰਾਂ ਦੇ ਦੋਖ, ਐਬ, ਪਾਪ ਮੇਰੇ ਪਿੱਛੇ ਸੀਗੇ, ਪਰ ਜਦ ਮੈਂ ਗੁਰੂ ਸਾਧੂ ਦੇ ਚਰਨ ਫੜ ਲੈਣਾ ਤੇ ਫਿਰ ਉਹ ਸਾਰੇ ਦੋਖ ਦੂਰ ਦੌੜ ਗਏ। ਸਹਿਜ ਧੁਨ ਗਾਵੈ ਮੰਗਲ ਮਨੁਆ। ਹੁਣ ਤੇ ਆਨੰਦ ਦੇ ਗੀਤ ਗਾ ਰਿਹਾ ਹੈ, ਮੰਗਲ ਦੇ ਗੀਤ ਗਾ ਰਿਹਾ ਇਹ ਮਨ। ਸਹਿਜ ਦੀ ਧੁਨ ਵੱਜ ਰਹੀ ਹੈ ਅੰਦਰ।
ਅਬ ਤਾਕੋ ਫੁਨ ਕਾਲ ਨਾ ਖਾਏ। ਇਹੋ ਜਿਹੇ ਗੁਰਮੁਖ ਨੂੰ ਕਾਲ ਦਾ ਵੀ ਡਰ ਨਹੀਂ ਰਹਿ ਜਾਂਦਾ, ਉਹਨੂੰ ਸਮਾਂ ਵੀ ਨਹੀਂ ਖਾ ਸਕਦਾ, ਨਾ ਮਾਰ ਸਕਦਾ ਹੈ, ਉਹ ਹਮੇਸ਼ਾ ਲਈ ਜਿੰਦਾ ਹੋ ਜਾਂਦਾ ਹੈ। ਕੀ ਆਪਾਂ ਕਹਿ ਸਕਦੇ ਹਾਂ ਗੁਰੂ ਨਾਨਕ ਦੇਵ ਸਾਹਿਬ ਜੀ ਮਰ ਗਏ ਨੇ, ਕਬੀਰ ਸਾਹਿਬ ਮਰ ਗਏ ਨੇ, ਨਾਮਦੇਵ ਜੀ ਮਰ ਗਏ ਨੇ? ਨਹੀਂ, ਹਮੇਸ਼ਾ ਲਈ ਗੁਰੂ ਗ੍ਰੰਥ ਸਾਹਿਬ ਜੀ ਚ ਜਿੰਦਾ ਹੋ ਗਏ ਨੇ। ਕਿਉਂ ਹੋਏ? ਸ਼ਬਦ ਮਰਹੁ ਫਿਰ ਜੀਵਹੁ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਸ਼ਬਦ ਕਰਕੇ ਆਪਣੇ ਅਹੰਕਾਰ ਨੂੰ ਮਾਰਿਆ, ਨਿਰੰਕਾਰ ਮਿਲ ਗਿਆ। ਸ਼ਬਦ ਕਰਕੇ ਰਹਿੰਦੀ ਦੁਨੀਆ ਤੱਕ ਜਿੰਦਾ ਹੋ ਗਏ। ਉਹ ਗੱਲ ਦਾ ਸਾਹਿਬ ਕਹਿ ਰਹੇ ਨੇ, ਕਰਨ ਕਾਰਨ ਸਮਰੱਥ ਹਮਾਰੇ ਸੁਖਦਾਈ, ਮੇਰੇ ਹਰ ਹਰ ਰਾਏ। ਕਹਿੰਦੇ ਸਭ ਕੁਝ ਕਰਨ ਦੇ ਸਮਰੱਥ ਜੋ ਮਾਲਕ ਵਾਹਿਗੁਰੂ ਹੈ, ਜੋ ਸੁੱਖਾਂ ਦਾ ਦੇਣ ਵਾਲਾ ਦਾਤਾ ਹੈ, ਜੋ ਗੁਰੂ ਤੇ ਵਾਹਿਗੁਰੂ ਹੈ। ਦੇਖੋ, ਇੱਕ ਅਵਸਥਾ ਤੇ ਜਾ ਕੇ ਗੁਰੂ ਤੇ ਪ੍ਰਮਾਤਮਾ ਇੱਕ ਹੋ ਜਾਂਦੇ ਨੇ। ਜਿੱਥੇ ਕਿਹਾ ਨਾ, ਅਬ ਤੋ ਜਾਏ ਚੜ੍ਹੇ ਸਿੰਘਾਸਨ ਮਿਲਿਆ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨ ਸਕੈ ਪਖਛਾਨੀ। ਹਰ ਹਰ ਜਨ ਦੋਇ ਏਕ ਹੈ ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜੋ ਜਲ ਹੀ ਬਿਖੈ ਸਮਾਏ। ਜਿੱਥੇ ਗਿਆ ਗੁਰ ਕਿਰਪਾ ਜਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਨੀ ਸੰਗ ਪਾਨੀ। ਇੱਥੇ ਪੁੱਜ ਕੇ ਗੁਰ ਪਰਮੇਸ਼ਰ ਇੱਕੋ ਜਾਣ, ਗੁਰੂ ਤੇ ਵਾਹਿਗੁਰੂ ਇੱਕ ਹੋ ਜਾਂਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਆਪ ਵਾਹਿਗੁਰੂ ਨੇ ਕਿਹਾ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ, ਤੇ ਕਿਹਾ ਗੁਰੂ ਤੇ ਹੈ, ਇਹ ਵੀ ਕਿਹਾ ਵਾਹ ਵਾਹ ਬਾਣੀ ਨਿਰੰਕਾਰ ਹੈ, ਬਾਣੀ ਆਪ ਨਿਰੰਕਾਰ ਹੈ, ਕਿਉਂਕਿ ਵਾਹਿਗੁਰੂ ਦੇ ਬੋਲ ਨੇ। ਗੁਰੂ ਗ੍ਰੰਥ ਸਾਹਿਬ ਜੀ ਨਾਲ ਮਿਲ ਕੇ ਤੁਸੀਂ ਆਪ ਪਰਮਾਤਮਾ ਵਾਹਿਗੁਰੂ ਨਾਲ ਮਿਲ ਜਾਂਦੇ ਹੋ।